ਚਾਹਾਂਗਾ, ਸਤਨਾਮ ਸਿੰਘ ਉਸ ਨੌਜਵਾਨ ਦਾ ਨਾਮ ਸੀ ਜਿਹਦੀ ਮੌਤ ਹੋ ਗਈ ਹੈ। ਕਿਸ ਤਰ੍ਹਾਂ ਹੋਈ ਹੈ, ਕੀ ਘਟਨਾ ਸੀ ਇਹ, ਤੇ ਉਹ ਸਾਰੀ ਗੱਲਬਾਤ ਮੈਂ ਚਾਹੁੰਦਾ ਜਰੂਰ ਸਾਡੇ ਦਰਸ਼ਕਾਂ ਨੂੰ ਦੱਸਿਓ। ਹੂੰ।
ਕਿਉਂਕਿ ਖੇਤੀ ਦੇ ਕੰਮ ਜਾਂ ਹੋਰ ਮਤਲਬ ਖਤਰਨਾਕ ਹੀ ਆਪਾਂ ਕਹਿ ਸਕਦੇ, ਖਾਸ ਕਰ ਸਾਡੇ ਬੰਦਿਆਂ ਕੋਲੋਂ ਇਹ ਜਿਹੜੇ ਜ਼ਿਆਦਾ ਰਿਸਕੀ ਕੰਮ ਨੇ ਉਹ ਕਰਾਉਂਦੇ ਨੇ, ਕਿਉਂਕਿ ਸਾਡੇ ਲੋਕ ਮਜਬੂਰੀਆਂ ਦੇ ਵੱਸ ਪਏ ਹੋਏ ਨੇ।
ਹਾਂ।
ਉਹ ਦੱਸਦੇ ਨੇ ਵੀ ਉਹਨਾਂ ਨੇ ਮਾਲਕਾ, ਜਿਹੜਾ ਮਾਲਕ ਉਹਨਾਂ ਦਾ ਛੱਡਣ ਆਇਆ ਸੀਗਾ ਨਾ, ਕੰਮ ਦਾ ਮਾਲਕ, ਤੇ ਉਹਨਾਂ ਨੂੰ ਪੁੱਛਿਆ ਵੀ ਹਾਂ ਵੀ ਤੂੰ ਕਿੱਥੇ ਚੱਲਾ ਏ ਨਾ, ਵੀ ਇਹਨੂੰ ਬੰਦੇ ਨੂੰ, ਜ਼ਖਮੀ ਬੰਦਾ ਏ, ਤੇ ਤੂੰ ਇਹਨੂੰ ਛੱਡ ਕੇ ਕਿੱਥੇ ਚੱਲਾ ਏ, ਵੀ ਇਹਨੂੰ ਹਸਪੀਟਲ ਲੈ ਕੇ ਜਾਓ।
ਜੀ। ਹੂੰ। ਹੂੰ। ਹੂੰ।
ਤੇ ਉਹ ਮਾਲਕ ਇਟਾਲੀਅਨ ਅੱਗੋਂ ਜਵਾਬ ਦਿੰਦਾ ਹੈ ਜੀ ਕਿ ਨਹੀਂ ਜੀ, ਇਹ ਮੇਰੇ ਕੱਚਾ ਬੰਦਾ ਕੰਮ ਕਰਦਾ ਹੈ ਤੇ ਮੈਂ ਇਹਦੀ ਹੈਲਪ ਨਹੀਂ ਕਰ ਸਕਦਾ ਹੈਗਾ।
ਜੀ।
ਤੇ ਉਹ ਉੱਥੇ ਹੀ ਉਹਨੂੰ ਉਹ ਸਤਨਾਮ ਸਿੰਘ ਦੇ ਘਰ ਦੇ ਬਾਹਰ ਛੱਡ ਕੇ ਤੇ ਮਾਲਕ ਜਿਹੜਾ ਹੈ ਜੀ ਭੱਜ ਜਾਂਦਾ ਹੈ।
ਓਕੇ। ਹੂੰ। ਪੁਲਿਸ ਵੱਲੋਂ ਕੋਈ ਅਰੈਸਟ ਜਾਂ ਫਿਰ ਉਹਨਾਂ ਦਾ ਕੋਈ ਰਿਐਕਸ਼ਨ ਇਹਦੇ ਉੱਤੇ ਆਇਆ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਜਾਂ ਉਹ ਮਾਲਕ ਦੇ ਕੋਲੋਂ ਪੁੱਛਗਿੱਛ ਹੋ ਰਹੀ ਹੈ? ਕਿਉਂਕਿ ਇਹ ਤਾਂ ਮਤਲਬ ਜੇ ਵੱਡਾ ਕੇਸ ਬਣ ਰਿਹਾ ਇਸ ਵੇਲੇ, ਮੈਂ ਦੇਖ ਰਿਹਾ ਦੀ ਬਹੁਤ ਚਰਚਾ ਹੋ ਰਹੀ ਹੈ, ਸੋ ਇਸ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੈ?
ਦਿਨ ਵਿੱਚ ਤੇਰਾਂ ਤੇਰਾਂ, ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਘੰਟੇ ਕੰਮ ਕਰਨੇ, ਤੇ ਇਹ ਮਤਲਬ ਉਹ ਮਜਬੂਰੀ ਵਾਸਤੇ ਹੀ ਕਰਦੇ ਨੇ ਨਾ ਜੀ। ਤੇ ਪ੍ਰੋਬਲਮ ਹੁਣ ਇਹ ਹੈ ਜੀ ਵੀ ਜਿਹੜੇ ਇਟਾਲੀਅਨ ਮਾਲਕ ਨੇ ਉਹ ਇਸ ਮਜਬੂਰੀ ਦਾ ਫਾਇਦਾ ਉਠਾ ਰਹੇ ਨੇ।
ਬਿਲਕੁਲ ਬਿਲਕੁਲ। ਸੋ ਪੱਚੀ ਤਰੀਕ ਨੂੰ ਲਤੀਨਾ ਦੇ ਵਿੱਚ, ਜੋ ਰੋਮ ਦੇ ਵਿੱਚ ਪੈਣ ਵਾਲਾ ਜਿਹੜਾ ਇਲਾਕਾ ਹੈਗਾ, ਸੋ ਉੱਥੇ ਪ੍ਰੋਟੈਸਟ ਹੋਣ ਜਾ ਰਿਹਾ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਤੁਸੀਂ ਪਹੁੰਚੋ ਤਾਂ ਕਿ ਦੂਜਿਆਂ ਦੇ ਨਾਲ, ਕਿਸੇ ਹੋਰ ਦੇ ਨਾਲ ਵੀ ਧੱਕਾ ਨਾ ਹੋਵੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Pride Punjab T V. Pride Punjab T V ਦੇ ਉੱਤੇ ਅਸੀਂ ਐਸੇ ਮਸਲਿਆਂ ਦੀ ਗੱਲਬਾਤ ਅਕਸਰ ਕਰਦੇ ਰਹਿੰਦੇ ਹਾਂ ਜਿਹੜੇ ਸਾਡੀ ਪੰਜਾਬੀ ਕਮਿਊਨਿਟੀ ਦੇ ਨਾਲ ਜੁੜੇ ਹੋਣ, ਵਿਦੇਸ਼ਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜਿੱਥੇ-ਜਿੱਥੇ ਵੀ ਪੰਜਾਬੀ ਵਸਦੇ ਨੇ, ਸੋ ਉਹਨਾਂ ਦੀਆਂ ਪ੍ਰੋਬਲਮਸ, ਉੱਥੇ ਹੋਈਆਂ ਘਟਨਾਵਾਂ ਜਿਹੜੀਆਂ ਨੇ ਉਹ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆ। ਸੋ ਇਟਲੀ ਦੇ ਵਿੱਚ ਪਿਛਲੇ ਦਿਨੀ ਇੱਕ ਘਟਨਾ ਵਾਪਰੀ ਹੈ, ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਕੁਝ ਇਸ ਤਰ੍ਹਾਂ ਦਾ ਹੋਇਆ ਉਹਦੇ ਨਾਲ ਕਿ ਉਸ ਤੋਂ ਬਾਅਦ ਉਹਦੀ ਮੌਤ ਹੋ ਗਈ, ਤੇ ਆਪਾਂ ਅੱਜ ਉਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ ਇੱਕ ਅਵੇਅਰਨੈਸ ਦੇ ਤੌਰ ਦੇ ਉੱਤੇ ਕਿ ਕੀ ਕੀ ਹੋਣਾ ਚਾਹੀਦਾ ਹੈ ਯੂਰਪੀਅਨ ਮੁਲਕਾਂ ਦੇ ਵਿੱਚ ਜਾਂ ਜਿੱਥੇ-ਜਿੱਥੇ ਵੀ ਪੰਜਾਬੀ ਵਸਦੇ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਹੈ, ਕਾਨੂੰਨੀ ਤਰੀਕੇ ਜਾਂ ਫਿਰ ਹੋਰ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਇਟਲੀ ਦੀ ਧਰਤੀ ਤੋਂ ਨਵਨਪ੍ਰੀਤ ਕੌਰ ਜੀ ਜੁੜੇ ਹੋਏ ਨੇ, ਜਿਹੜੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਨੇ, ਜਿਵੇਂ ਇਟਲੀ ਦੇ ਵਿੱਚ ਵੀ ਨੇ, ਉਹਨਾਂ ਦੇ ਨਾਲ ਕੰਮ ਕਰਦੇ ਆ। ਸੋ ਬਹੁਤ ਲੰਬੇ ਸਮੇਂ ਤੋਂ ਪੰਜਾਬੀਆਂ ਦੇ ਹੱਕਾਂ ਦੀ ਗੱਲ ਵੀ ਕਰਦੇ ਆ ਰਹੇ ਨੇ, ਉਹਨਾਂ ਲਈ ਬੋਲਦੇ ਨੇ, ਕਿਉਂਕਿ ਬਹੁਤ ਮੁਸ਼ਕਲ ਆਉਂਦੀ ਹੈ, ਕਈ ਵਾਰ ਬੋਲੀ ਦੀ ਵੀ ਬਹੁਤ ਮੁਸ਼ਕਲ ਆਉਂਦੀ ਹੈ। ਸੋ ਇਹ ਸਾਰੇ ਪ੍ਰੋਗਰਾਮ ਜਿਹੜੇ ਨੇ ਉਹ ਚਲਾਉਂਦੇ ਨੇ, ਬਹੁਤ ਕੁਝ ਕਰਦੇ ਰਹਿੰਦੇ ਆ। ਸੋ ਇਸ ਘਟਨਾ ਦੇ ਉੱਤੇ ਗੱਲਬਾਤ ਕਰਨ ਦੇ ਲਈ ਖਾਸ ਤੌਰ ਦੇ ਉੱਤੇ ਸਾਡੇ ਨਾਲ ਜੁੜੇ ਜੁੜੇ ਹੋਏ ਨੇ, ਤੇ ਆਓ ਸਭ ਤੋਂ ਪਹਿਲਾਂ ਉਹਨਾਂ ਨੂੰ welcome ਕਰਦੇ ਹਾਂ ਤੇ ਫਿਰ ਗੱਲਬਾਤ ਕਰਦੇ ਹਾਂ ਇਸ ਘਟਨਾ ਬਾਰੇ। ਨਵਨਪ੍ਰੀਤ ਜੀ, welcome pride Punjab T V ਦੇ ਉੱਤੇ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ, ਮੈਂ ਸਭ ਤੋਂ ਪਹਿਲਾਂ ਇਹੀ ਜਾਣਨਾ ਚਾਹਾਂਗਾ, ਸਤਨਾਮ ਸਿੰਘ ਉਸ ਨੌਜਵਾਨ ਦਾ ਨਾਮ ਸੀ ਜਿਹਦੀ ਮੌਤ ਹੋ ਗਈ ਹੈ, ਕਿਸ ਤਰ੍ਹਾਂ ਹੋਈ ਹੈ, ਕੀ ਘਟਨਾ ਸੀ ਇਹ, ਤੇ ਉਹ ਸਾਰੀ ਗੱਲਬਾਤ ਮੈਂ ਚਾਹੁੰਦਾ ਜਰੂਰ ਸਾਡੇ ਦਰਸ਼ਕਾਂ ਨੂੰ ਦੱਸਿਓ ਜੀ।
ਜੀ, ਗੱਲਬਾਤ ਇਵੇਂ ਹੋਈ ਹੈ ਕਿ ਮਤਲਬ ਸਤਨਾਮ ਸਿੰਘ ਹੁਣੀ ਖੇਤੀਬਾੜੀ ਦਾ ਕੰਮ ਕਰਦੇ ਸੀਗੇ ਜੀ, ਤੇ ਬਿਨਾਂ ਕੰਟਰੈਕਟ ਤੋਂ ਕੰਮ ਕਰਦੇ ਸੀ, ਕੱਚੇ ਕੰਮ ਕਰਦੇ ਸੀਗੇ ਖੇਤੀ ਦੇ ਇੱਕ ਫਾਰਮ ਦੇ ਵਿੱਚ ਇਟਾਲੀਅਨ ਮਾਲਕ ਦੇ ਕੋਲ।
ਹੂੰ ਹੂੰ ਹੂੰ
ਤੇ ਉੱਥੇ ਜਿਵੇਂ ਉਹ ਕੰਮ ਕਰ ਰਹੇ ਸੀਗੇ ਜੀ, ਇੱਕ ਮਤਲਬ ਟਰੈਕਟਰ ਸੀਗਾ, ਟਰੈਕਟਰ ਦੇ ਨਾਲ ਇੱਕ ਮਸ਼ੀਨ ਲੱਗਦੀ ਹੈ, ਮਸ਼ੀਨ ਜਿੱਦਾਂ ਰੂਲਰ ਹੁੰਦਾ ਹੈ ਉਹ ਘੁੰਮਣ ਵਾਲਾ ਪਲਾਸਟਿਕ ਇਕੱਠੀ ਕਰਨ ਵਾਸਤੇ।
ਹੂੰ ਹੂੰ
ਤੇ ਹੁਣ ਪਤਾ ਨਹੀਂ ਕਿਸ ਕਿਹਦੀ ਅਣਗਹਿਲੀ ਦੇ ਕਰਕੇ ਕਿਸ ਤਰੀਕੇ ਦੇ ਨਾਲ ਹੋ ਸਕਦਾ ਉਹਨਾਂ ਦਾ ਕੋਈ ਕੋਈ ਮਤਲਬ ਕੱਪੜਾ, ਕੋਈ ਬਾਹਾਂ ਕਮੀਜ਼ ਦੀ ਕੋਈ ਅੜ ਗਿਆ ਹੋਏਗਾ ਵਿੱਚ, ਜਿਹਦੇ ਨਾਲ ਉਹ ਮਤਲਬ ਸਾਰੇ ਦੇ ਸਾਰੇ ਹੀ ਖਿੱਚੇ ਗਏ ਨੇ ਤੇ ਉਹਨਾਂ ਦੀ ਬਾਂਹ ਵਿੱਚ ਮਤਲਬ ਕਿ ਬਿਲ- ਨਾਲੋਂ ਹੀ ਲੱਥ ਗਈ ਹੈ ਬਿਲਕੁਲ ਪੂਰੀ ਬਾਂਹ।
ਹਾਂ ਬਿਲਕੁਲ। ਹੂੰ ਓਏ ਹੋਏ। ਹੂੰ
ਤੇ ਬਾਂਹ ਲੱਥਣ ਦੇ ਨਾਲ ਨਾਲ ਮਤਲਬ ਉਹਨਾਂ ਦਾ ਸਾਰਾ ਸਰੀਰ ਵੀ ਕਹਿ ਲਓ ਵੀ ਵਿੱਚ ਇੱਕਦਮ ਮਸਲਿਆ ਗਿਆ ਹੈ, ਤੇ ਸਿਰਫ ਬਾਂਹ ਲੱਥਣ ਤੋਂ ਇਲਾਵਾ ਉਹਨਾਂ ਦੇ ਸਾਰੇ ਸਰੀਰ ਦੇ ਉੱਪਰ ਜ਼ਖਮ ਹੋਏ ਨੇ ਜੀ।
ਹੂੰ
ਦੋਵਾਂ ਉਹਨਾਂ ਦੀਆਂ ਲੱਤਾਂ ਜਿਹੜੀਆਂ ਨੇ ਉਹ ਟੁੱਟ ਗਈਆਂ ਸੀਗੀਆਂ ਜੀ, ਤੇ ਹੋਰ ਵੀ ਸਰੀਰ ਮਤਲਬ ਬਿਲਕੁਲ ਹੀ ਮਤਲਬ ਸਾਰਾ ਉਹਨਾਂ ਦਾ ਖਰਾਬ ਹੋ ਗਿਆ ਸੀ, ਬਹੁਤ ਜ਼ਿਆਦਾ ਉਹਨਾਂ ਨੂੰ ਸੱਟਾਂ ਲੱਗੀਆਂ ਨੇ ਜੀ।
ਹੂੰ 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 ਤੇ ਉਸ ਤੋਂ ਬਾਅਦ ਇਹ ਜਦੋਂ ਘਟਨਾ ਵਾਪਰਦੀ ਹੈ ਤੇ ਉਸ ਤੋਂ ਬਾਅਦ ਦਾ ਜਿਹੜਾ ਮਾਹੌਲ ਸੀ ਉਹ ਕਿਹੋ ਜਿਹਾ ਸੀ?
ਹਾਂਜੀ। ਹਮ।
ਕਿਉਂਕਿ ਮੈਂ ਦੇਖ ਰਿਹਾ ਆਵਾਜ਼ਾਂ ਉੱਠ ਰਹੀਆਂ ਨੇ ਕਿ ਇਹ ਗਲਤ ਹੋਇਆ ਜਾਂ ਜਿਨ੍ਹਾਂ ਦੇ ਕੋਲੋਂ ਕੰਮ ਕਰ ਰਹੇ ਸੀ ਉਹ ਗਲਤ ਹੋਇਆ, ਉਹਨਾਂ ਦੀ ਡੈਥ ਵੀ ਹੋ ਜਾਂਦੀ ਹੈ ਉਸ ਤੋਂ ਬਾਅਦ। ਉਹ ਸਾਰੀ ਘਟਨਾ ਜਿਹੜੀ ਆ ਉਹ ਜ਼ਰੂਰ ਦੱਸਿਓ ਜੀ।
ਦੇਖੋ ਜੀ, ਜਦੋਂ ਇਹ ਘਟਨਾ ਹੁੰਦੀ ਏ ਫਾਰਮ ਦੇ ਵਿੱਚ ਇਹ ਐਕਸੀਡੈਂਟ ਹੁੰਦਾ ਹੈ ਨਾ ਜੀ, ਚਲੋ ਆਪਾਂ ਐਕਸੀਡੈਂਟ ਮੰਨ ਲੈਂਦੇ ਆ ਵੀ ਐਕਸੀਡੈਂਟ ਘਟਨਾਵਾਂ ਹੋ ਜਾਂਦੀਆਂ ਨੇ, ਕਿਸੇ ਦੇ ਨਾਲ ਕੁਝ ਵੀ ਹੋ ਸਕਦਾ ਹੈ ਕੰਮ ਦੇ ਦੌਰਾਨ ਨਾ, ਕਿਉਂਕਿ ਖੇਤੀ ਦੇ ਕੰਮ ਜਾਂ ਹੋਰ ਮਤਲਬ ਖਤਰਨਾਕ ਹੀ ਆਪਾਂ ਕਹਿ ਸਕਦੇ, ਖਾਸ ਕਰ ਸਾਡੇ ਬੰਦਿਆਂ ਕੋਲੋਂ ਇਹ ਜਿਹੜੇ ਜ਼ਿਆਦਾ ਰਿਸਕੀ ਕੰਮ ਨੇ ਉਹ ਕਰਾਉਂਦੇ ਨੇ, ਕਿਉਂਕਿ ਸਾਡੇ ਲੋਕ ਮਜਬੂਰੀਆਂ ਦੇ ਵੱਸ ਪਏ ਹੋਏ ਨੇ।
ਬਿਲਕੁਲ। ਹੂੰ ਹੂੰ ਹਾਂ
ਤੇ ਹੁੰਦਾ ਐਵੇਂ ਜੀ, ਜਦੋਂ ਇਹ ਐਕਸੀਡੈਂਟ ਹੁੰਦਾ ਏ ਤੇ ਉਸੇ ਵੇਲੇ ਜਿਹੜਾ ਇਟਾਲੀਅਨ ਮਾਲਕ ਹੈ ਜੀ, ਉਹ ਇਹ ਹਸਪੀਟਲ ਲੈ ਕੇ ਜਾਣ ਦੀ ਥਾਂ ਤੇ ਜਾਂ ਫਿਰ ਐਂਬੂਲੈਂਸ ਸੱਦਣ ਦੀ ਥਾਂ ਤੇ ਉਸੇ ਵੇਲੇ ਸਤਨਾਮ ਸਿੰਘ ਨੂੰ ਇੱਕ ਵੈਨ ਦੇ ਵਿੱਚ ਬਿਠਾ ਲੈਂਦੇ ਨੇ ਜੀ।
ਬਿਲਕੁਲ। ਹੂੰ ਹੂੰ ਹੂੰ
ਉਹਨਾਂ ਨੂੰ ਬਿਠਾਉਂਦੇ ਨੇ ਤੇ ਨਾਲ ਉਹਨਾਂ ਦੀ ਜਿਹੜੀ ਬਾਂਹ ਜਿਹੜੀ ਧੜ ਤੋਂ ਅਲੱਗ ਹੋ ਚੁੱਕੀ ਏ, ਉਹਨੂੰ ਇੱਕ ਸਾਡੇ ਇੱਥੇ ਜੀ ਕਸੇਤਾ ਕਹਿੰਦੇ ਨੇ, ਜਿਵੇਂ ਬਾਕਸ ਕਹਿ ਲਓ ਤੁਸੀਂ ਵੀ, ਜਿਹਦੇ ਵਿੱਚ ਆਪਾਂ ਸਬਜ਼ੀਆਂ ਤੋੜ ਕੇ ਰੱਖਦੇ ਹਾਂ, ਪਲਾਸਟਿਕ ਦਾ ਕਾਲੇ ਰੰਗ ਦਾ, ਉਹਦੇ ਵਿੱਚ ਉਹਦੇ ਉਹਨਾਂ ਦੀ ਬਾਂਹ ਰੱਖ ਦਿੱਤੀ ਜਾਂਦੀ ਹੈ ਜੀ।
ਹੂੰ ਹੂੰ ਹਾਂ ਹਾਂ ਬਿਲਕੁਲ। ਹੂੰ
ਤੇ ਫਾਰਮ ਤੋਂ ਉਹਨਾਂ ਦੇ ਘਰ ਤੱਕ ਉਹਨਾਂ ਨੂੰ ਉਸੇ ਵੈਨ ਦੇ ਵਿੱਚ ਬਿਠਾ ਕੇ ਲਿਆਇਆ ਜਾਂਦਾ ਹੈ ਜਦੋਂ ਉਹਨਾਂ ਦੇ ਸਰੀਰ ਚੋਂ ਲਹੂ ਨਿਕਲ ਰਿਹਾ ਹੈ।
ਹੂੰ
ਤੇ ਤੁਸੀਂ ਕਹਿ ਲਓ ਵੀ ਫਾਰਮ ਤੋਂ ਉਹਨਾਂ ਦੇ ਘਰ ਤੱਕ ਦਾ ਰਸਤਾ ਹੋਏਗਾ ਜੀ ਕੋਈ ਅੱਠ ਕੁ ਕਿਲੋਮੀਟਰ ਹੋਣਗੇ, ਮਤਲਬ ਕਾਫੀ ਦੂਰੀ ਤੇ ਹੈ ਨਾ।
ਅੱਛਾ। ਹੂੰ
ਤੇ ਉਹ ਉਹਨਾਂ ਨੂੰ ਉਹਨਾਂ ਦੇ ਘਰੇ ਉਹਨਾਂ ਨੂੰ ਉਤਾਰ ਕੇ ਤੇ ਉਵੇਂ ਹੀ ਉਹਨਾਂ ਦੀ ਬਾਂਹ ਜਿਹੜੀ ਆ ਉਸੇ ਬਕਸੇ ਦੇ ਵਿੱਚ ਕਹਿ ਲਓ ਵੀ ਪਲਾਸਟਿਕ ਦੇ ਵਿੱਚ ਐਵੇਂ ਹੀ ਰੱਖ ਆਉਂਦੇ ਨੇ।
ਜੀ। ਹੂੰ
ਤੇ ਉੱਥੇ ਜਿਹੜੇ ਜੋ ਸੁਣਨ ਵਿੱਚ ਆਇਆ ਜੀ, ਜੋ ਅਸੀਂ ਇੰਟਰਵਿਊਜ਼ ਦੇਖੀਆਂ ਨੇ, ਜਿਹੜੇ ਉਸ ਉਹਨਾਂ ਦੇ ਗੁਆਂਢੀ ਸੀਗੇ, ਇਟਾਲੀਅਨ ਗੁਆਂਢੀ, ਉਹ ਦੱਸਦੇ ਨੇ ਵੀ ਉਹਨਾਂ ਨੇ ਮਾਲਕਾ ਜਿਹੜਾ ਮਾਲਕ ਉਹਨਾਂ ਦਾ ਛੱਡਣ ਆਇਆ ਸੀਗਾ ਨਾ, ਕੰਮ ਦਾ ਮਾਲਕ, ਤੇ ਉਹਨਾਂ ਨੂੰ ਪੁੱਛਿਆ ਵੀ ਹਾਂ ਵੀ ਤੂੰ ਕਿੱਥੇ ਚੱਲਾ ਏ ਨਾ, ਵੀ ਇਹਨੂੰ ਬੰਦੇ ਨੂੰ ਜ਼ਖਮੀ ਬੰਦਾ ਏ ਤੇ ਤੂੰ ਇਹਨੂੰ ਛੱਡ ਕੇ ਕਿੱਥੇ ਚੱਲਾ ਏ, ਵੀ ਇਹਨੂੰ ਹਸਪੀਟਲ ਲੈ ਕੇ ਜਾਓ।
ਹਾਂ ਜੀ। ਹੂੰ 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 ਜੀ।
ਤੇ ਉਹ ਮਾਲਕ ਇਟਾਲੀਅਨ ਅੱਗੋਂ ਜਵਾਬ ਦਿੰਦਾ ਹੈ ਜੀ ਕਿ ਨਹੀਂ ਜੀ, ਇਹ ਮੇਰੇ ਕੱਚਾ ਬੰਦਾ ਕੰਮ ਕਰਦਾ ਹੈ ਤੇ ਮੈਂ ਇਹਦੀ ਹੈਲਪ ਨਹੀਂ ਕਰ ਸਕਦਾ ਹੈਗਾ।
ਤੇ ਉਹ ਉੱਥੇ ਹੀ ਉਹਨੂੰ ਸਤਨਾਮ ਸਿੰਘ ਦੇ ਘਰ ਦੇ ਬਾਹਰ ਛੱਡ ਕੇ ਤੇ ਮਾਲਕ ਜਿਹੜਾ ਹੈ ਜੀ ਭੱਜ ਜਾਂਦਾ ਹੈ।
ਓਕੇ। ਹੂੰ। ਹੂੰ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਇਸ ਤੋਂ ਬਾਅਦ ਕੀ ਹੁੰਦਾ ਫਿਰ? ਉਹ ਉਹ ਛੱਡ ਕੇ ਚਲਾ ਜਾਂਦਾ, ਫਿਰ ਬਾਅਦ ਵਿੱਚ ਕੀ ਹੁੰਦਾ?
ਉਸ ਤੋਂ ਬਾਅਦ ਜੀ ਸਤਨਾਮ ਸਿੰਘ ਜੀ ਦੀ ਜਿਹੜੀ ਪਤਨੀ ਹੈ ਉਹ ਕਾਫੀ ਰੋਂਦੀ ਕੁਰਲਾਉਂਦੀ ਹੈ, ਸਾਰਿਆਂ ਦੇ ਤਰਲੇ ਕਰਦੀ ਹੈ ਤੇ ਉਦੋਂ ਨੂੰ ਚਲੋ ਕੁਝ ਲੋਕ ਇਕੱਠੇ ਹੋ ਜਾਂਦੇ ਨੇ, ਗਵਾਂਢੀ ਇਕੱਠੇ ਹੋ ਜਾਂਦੇ ਨੇ, ਜਿਹੜੇ ਉੱਥੇ ਭਾਈਚਾਰਾ ਅਵੇਲੇਬਲ ਸੀਗਾ ਉਸ ਟਾਈਮ ਉਹ ਇਕੱਠਾ ਹੋ ਜਾਂਦਾ ਹੈ।
ਹੂੰ। ਹੂੰ। ਹੂੰ।
ਤੇ ਇੱਕ ਜਿਹੜੀ ਇੱਕ ਹੋਰ ਜਿਹੜੀ ਲੜਕੀ ਹੈ ਲਤੀਨਾ ਤੋਂ ਹੀ, ਜਿਹੜੀ ਇਸੇ ਸੰਸਥਾ ਦੇ ਵਿੱਚ ਕੰਮ ਕਰਦੀ ਹੈ ਸਾਡੇ ਨਾਲ ਵਰਕਰਸ ਦੇ ਰਾਈਟਸ ਦੇ ਵਾਸਤੇ, ਉਹ ਵੀ ਉੱਥੇ ਪਹੁੰਚਦੀ ਹੈ ਜੀ।
ਹੂੰ।
ਤੇ ਉਸ ਟਾਈਮ ਫਿਰ ਐਂਬੂਲੈਂਸ ਨੂੰ ਸੱਦਿਆ ਜਾਂਦਾ ਹੈ ਤੇ ਐਂਬੂਲੈਂਸ ਕੋਈ ਵੀਹ ਪੱਚੀ ਮਿੰਟ ਬਾਅਦ ਆਉਂਦੀ ਹੈ ਜੀ, ਜਦੋਂ ਤੱਕ ਉਹਨਾਂ ਦਾ ਕਾਫੀ ਲਹੂ ਜਿਹੜਾ ਹੈ ਵਹਿ ਜਾਂਦਾ ਹੈ ਨਾ, ਹਾਲਤ ਹੋਰ ਵੀ ਜ਼ਿਆਦਾ ਖਰਾਬ ਹੋ ਜਾਂਦੀ ਹੈ।
ਹੂੰ। ਹੂੰ।
ਤੇ ਤੁਹਾਨੂੰ ਪਤਾ ਹੈ ਜੀ, ਜਦੋਂ ਐਂਬੂਲੈਂਸ ਆਉਂਦੀ ਹੈ ਉਹ ਉਸੇ ਵੇਲੇ ਤਾਂ ਆਪਣੀ ਕਾਰਵਾਈ ਨਹੀਂ ਸ਼ੁਰੂ ਕਰਦੀ, ਉਹ ਦੇਖਦੇ ਨੇ ਵੀ ਬੰਦੇ ਨੂੰ ਕੀ ਹੋਇਆ, ਕਿਵੇਂ ਸੱਟ ਲੱਗੀ, ਕਿਸ ਥਾਂ ਤੇ ਸੱਟ ਲੱਗੀ।
ਹੂੰ।
ਤੇ ਉਸ ਦੌਰਾਨ ਜੀ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ ਹੈ ਤੇ ਜਿੱਥੇ ਹਸਪੀਟਲ ਉਹ ਆਪਣੇ ਦੋ ਦਿਨ ਤਾਂ ਕੱਢ ਲੈਂਦੇ ਨੇ ਤੇ ਉਸ ਤੋਂ ਬਾਅਦ ਫਿਰ ਕੱਲ ਉਹਨਾਂ ਦੀ ਜਿਹੜੀ ਹੈ ਸ਼ੁੱਕਰਵਾਰ ਵੀਰਵਾਰ ਦੇ ਦਿਨ ਉਹਨਾਂ ਦੀ ਜਿਹੜੀ ਡੈਥ ਹੋ ਜਾਂਦੀ ਹੈ ਜੀ।
ਹੂੰ। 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 ਓ ਹੋ ਹੋ ਹੋ।
ਹਾਂਜੀ।
ਬਹੁਤ ਮੰਦਭਾਗੀ ਘਟਨਾ ਜਿਹੜੀ ਹੈ ਇਹ ਵਾਪਰੀ ਹੈ। ਤੇ ਇਹ ਆਪਾਂ ਤੇ ਇਹ ਕਹਿੰਦੇ ਹੁੰਦੇ ਨਾ ਵੀ ਕਈ ਵਾਰੀ ਅਸੀਂ ਕੱਚੇ ਆ ਜਾਂ ਅਸੀਂ ਗਲਤ ਕੰਮ ਕਰਦੇ ਆ, ਸਾਡਾ ਕੰਟਰੈਕਟ ਨਹੀਂ ਪੇਪਰਾਂ ਤੋਂ ਬਿਨਾਂ, ਪਰ ਜਿਹੜੇ ਇਟਾਲੀਅਨ ਨੇ ਜਾਂ ਫਿਰ ਕਿਸੇ ਵੀ ਕੰਟਰੀ ਦੇ ਆਪਾਂ ਲੋਕ ਲਾ ਲਈਏ ਜਿਹੜੇ ਜਿਨ੍ਹਾਂ ਨੇ ਐਡੇ ਵੱਡੇ ਵੱਡੇ ਕੰਮ ਚਲਾਏ ਹੋਏ ਆ, ਸੋ ਉਹ ਇਸ ਤਰ੍ਹਾਂ ਦਾ ਗੈਰ ਜ਼ਿੰਮੇਵਾਰਾਨਾ ਜਿਹੜਾ ਵਤੀਰਾ ਜਦੋਂ ਕਰਦੇ ਆ ਤੇ ਫਿਰ ਉਹ ਉਹ ਕਿ ਕਿੰਨੇ ਕੁ ਮਤਲਬ ਕੀ ਚੰਗੇ ਹੋ ਗਏ। ਜੇ ਆਪਾਂ ਇਹ ਦੇਖੀਏ ਵੀ ਵੱਡਾ ਕਾਰੋਬਾਰ ਵੀ ਹੈ ਤੁਹਾਡਾ, ਤੁਸੀਂ ਐਗਰੀਕਲਚਰ ਦਾ ਕੰਮ ਚਲਾਉਂਦੇ ਹੋ, ਸੋ ਵੱਡੇ ਸੰਦ ਭਾਂਡੇ ਟਰੈਕਟਰ ਤੁਹਾਡੇ ਕੋਲ ਹੈਗੇ, ਮਤਲਬ ਤੁਸੀਂ ਕੰਮ ਇੱਕ ਵਧੀਆ ਚਲਾ ਰਹੇ ਹੋ ਕਹਿੰਦਾ ਕਹਾਂਦਾ, ਤੇ ਜਦੋਂ ਤੁਹਾਡਾ ਕਿਸੇ ਵਰਕਰ ਦੇ ਨਾਲ ਕੰਮ ਇਸ ਤਰ੍ਹਾਂ ਦਾ ਹੋ ਜਾਂਦਾ ਫਿਰ ਉਹਨੂੰ ਇਸ ਤਰੀਕੇ ਦੇ ਨਾਲ ਛੱਡ ਕੇ ਭੱਜ ਜਾਣਾ, ਮੈਨੂੰ ਲੱਗਦਾ ਵੀ ਸਭ ਤੋਂ ਵੱਡੀ ਅਣਗਹਿਲੀ ਕਾਰਨ ਹੀ ਉਹਨਾਂ ਦੀ ਮੌਤ ਹੋਈ ਹੈ। ਜੇ ਮੌਕੇ ਦੇ ਉੱਤੇ ਉਹਨਾਂ ਨੂੰ ਸਾਂਭ ਲਿਆ ਜਾਂਦਾ, ਹਸਪੀਟਲ ਐਮਰਜੈਂਸੀ ਲਿਜਾਇਆ ਜਾਂਦਾ ਤਾਂ ਉਹ ਸ਼ਾਇਦ ਬਚ ਜਾਂਦੇ।
ਬਿਲਕੁਲ ਜੀ ਬਿਲਕੁਲ। ਅੱਜ ਦੀ ਤਰੀਕ ਵਿੱਚ ਹੁਣ ਹਰ ਕੋਈ ਹੀ, ਅਸੀਂ ਆਪ ਸੰਸਥਾ ਦੇ ਹੋਣ ਦੇ ਨਾਤੇ ਅਸੀਂ ਇਹੀ ਕਹਿ ਰਹੇ ਹਾਂ ਜੀ ਵੀ ਉਹਨਾਂ ਦੀ ਮਤਲਬ ਐਕਸੀਡੈਂਟ ਨਹੀਂ ਸੀਗਾ ਇਹ, ਆਪਾਂ ਕਿਸੇ ਜਾਣ ਬੁੱਝ ਕੇ ਮਤਲਬ ਅਣਗਹਿਲੀ ਦੇ ਨਾਲ ਕਿਸੇ ਨੂੰ ਮਾਰ ਦੇਣਾ, ਕਿਲਿੰਗ ਦਾ ਕੇਸ ਹੈ ਜੀ ਇਹ ਵੀ, ਇਹ ਐਕਸੀਡੈਂਟ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਉਸੇ ਟਾਈਮ ਜੇ ਉਹਨਾਂ ਦੀ ਹੈਲਪ ਹੋਈ ਹੁੰਦੀ ਤੇ ਬਚ ਸਕਦੇ ਸੀ, ਕਿਉਂਕਿ ਐਕਸੀਡੈਂਟ ਹੋ ਜਾਂਦੇ ਨੇ, ਹੋਰ ਵੀ ਅਸੀਂ ਦੇਖੇ ਨੇ ਮਤਲਬ ਲੋਕ ਵੀ ਜਿਨ੍ਹਾਂ ਦੀ ਕੋਈ ਲੱਤ ਬਾਂਹ ਲੱਥ ਜਾਂਦੀ ਹੈ ਪਰ ਉਹ ਤੁਰੇ ਫਿਰਦੇ ਨੇ ਜੇ ਉਹਨਾਂ ਨੂੰ ਸਹੀ ਸਮੇਂ ਤੇ ਮਿਲ ਜਾਂਦਾ ਹੈ ਇਲਾਜ।
ਹੂੰ। ਬਿਲਕੁਲ। ਬਿਲਕੁਲ। ਹੂੰ। ਹੂੰ। ਹਾਂ।
ਤੇ ਇਹ ਤਾਂ ਸਿਰਫ ਅਣਗਹਿਲੀ ਹੈ ਜੀ, ਇਹ ਮਾਲਕ ਦੀ ਅਣਗਹਿਲੀ ਦੇ ਕਰਕੇ ਕੰਮ ਹੋਇਆ ਹੈ, ਨਹੀਂ ਤਾਂ ਉਹ ਬਚ ਸਕਦੇ।
ਇਲਾਜ ਮਿਲ ਜਾਂਦਾ। ਤੇ ਸਤਨਾਮ ਸਿੰਘ ਦੇ ਪਰਿਵਾਰ ਦੇ ਵਿੱਚ ਕੌਣ-ਕੌਣ, ਮਤਲਬ ਕਿ ਉਹ ਸਾਰੇ ਇਕੱਠੇ ਰਹਿੰਦੇ ਸੀ ਇਟਲੀ ਦੇ ਵਿੱਚ ਹੀ ਜਾਂ ਫਿਰ punjab ਸੀ ਉਹਨਾਂ ਦੀ ਬਾਕੀ ਦੀ ਫੈਮਿਲੀ?
ਉਹਨਾਂ ਦੇ ਇਟਲੀ ਦੇ ਵਿੱਚ ਤੇ ਉਹ ਪਤੀ ਪਤਨੀ ਸੀਗੇ ਜੀ, ਤਿੰਨ ਸਾਲ ਹੋਏ ਸੀ ਉਹ ਇਟਲੀ ਵਿੱਚ ਆਏ ਤੇ ਖੇਤੀ ਦਾ ਹੀ ਕੰਮ ਕਰ ਰਹੇ ਸੀਗੇ।
ਅੱਛਾ।
ਸੋ ਇੱਥੇ ਹੁਣ ਇਸ ਟਾਈਮ ਉਹਨਾਂ ਦੀ ਪਤਨੀ ਹੀ ਨੇ।
ਠੀਕ ਹੈ, ਠੀਕ ਹੈ। ਓਕੇ ਓਕੇ ਤੇ ਹੁਣ ਅਗਲਾ ਪ੍ਰੋਸੈਸ ਕੀ ਹੈ?
ਹਾਂਜੀ।
ਉਹਨਾਂ ਦੀ ਜਿਹੜੀ ਜਿਹੜੀ ਮ੍ਰਿਤਕ ਦੇਹ ਹੈ ਉਹਨੂੰ punjab ਲਿਜਾਇਆ ਜਾਣਾ ਫਿਰ ਜਾਂ ਇਟਲੀ ਦੇ ਵਿੱਚ ਹੀ ਸੰਸਕਾਰ ਉਹਨਾਂ ਦਾ ਹੋਣਾ?
ਇਹ ਇਸ ਬਾਰੇ ਹਜੇ ਜੀ ਚੱਲ ਰਿਹਾ ਹੈ, ਹਜੇ ਚੰਗੀ ਤਰ੍ਹਾਂ ਕੁਝ ਪਤਾ ਨਹੀਂ ਲੱਗਿਆ ਹੈਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਕਲੀਅਰ ਹੋ ਜਾਏਗੀ ਇਹ ਚੀਜ਼।
ਹੂੰ। ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਜੇ ਅਗਲੀ ਗੱਲ ਕਹੀਏ ਕਿ ਕੀ ਕੀ ਕਾਨੂੰਨੀ ਕਾਰਵਾਈ ਜਾਂ ਫਿਰ ਅ, ਤੁਹਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹ ਤੁਸੀਂ ਕੀ ਕਰਨ ਜਾ ਰਹੇ ਹੋ, ਨੈਕਸਟ ਸਟੈਪ ਕੀ ਹੋਣਾ ਚਾਹੀਦਾ ਹੈ?
ਹਾਂਜੀ ਹਾਂਜੀ।
ਕਿਉਂਕਿ ਇਹ ਤਾਂ ਬਹੁਤ ਮਾੜੀ ਗੱਲ ਹੈ, ਜਾਂ ਫਿਰ ਇਹ ਇਹ ਕਹਿ ਲਈਏ ਕਿ ਕੋਈ ਵੀ ਸੇਫ ਨਹੀਂ ਹੈ ਕੰਮ ਕਾਰ ਕਰਨ ਵਾਲਾ। ਇੱਕ ਤਾਂ ਉਹ ਕੱਚੇ ਵਿਚਾਰੇ ਕੰਮ ਕਰਦੇ ਆ ਘੱਟ ਪੈਸਿਆਂ ਦੇ ਵਿੱਚ, ਤੇ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ ਤੇ ਫਿਰ ਉਹਨਾਂ ਨੂੰ ਹਸਪਤਾਲ ਤੱਕ ਨਹੀਂ ਲਿਜਾਇਆ ਜਾਂਦਾ। ਸੋ ਇਹ ਕੋਈ ਅਣਮਨੁੱਖੀ ਵਤੀਰਾ ਆਪਾਂ ਕਹਿ ਸਕਦੇ ਹਾਂ। ਸੋ ਤੁਸੀਂ ਕੀ ਕਾਰਵਾਈ ਕਰਨ ਜਾ ਰਹੀ ਹੈ ਜਿਹੜੀਆਂ ਤੁਹਾਡੀਆਂ ਸੰਸਥਾਵਾਂ ਨੇ ਜਾਂ ਫਿਰ ਉੱਥੋਂ ਦਾ ਪੰਜਾਬੀ ਭਾਈਚਾਰਾ ਜਿਹੜਾ ਹੈ?
ਹਾਂਜੀ ਹਾਂਜੀ ਜਿਹੜੀ ਇੱਥੇ ਦੀਆਂ ਸੰਸਥਾਵਾਂ ਜਿਹੜੇ ਵਰਕਰਸ ਦੇ ਰਾਈਟਸ ਵਾਸਤੇ ਕੰਮ ਕਰਦੀਆਂ ਨੇ ਜੀ, ਖਾਸ ਤੌਰ ਤੇ ਸੀਜੀਐਲ ਸੀਜੀਐਲ ਦੇ ਵਿੱਚ ਅੱਗੇ ਹੈ ਜੀ, ਤੇ ਉਹ ਕੇਸ ਨੂੰ ਅੱਗੇ ਲੈ ਕੇ ਜਾ ਰਹੇ ਨੇ ਜੀ ਤੇ ਸਾਰੀ ਕਾਰਵਾਈ ਚੱਲ ਰਹੀ ਹੈ।
ਹਾਂ। ਹੂੰ। ਹੂੰ।
ਤੇ ਬਸ ਹੁਣ ਅੱਗੇ ਇਨਸਾਫ ਤੇ ਜ਼ਰੂਰ ਹੋਏਗਾ, ਕਿਉਂਕਿ ਜੀ ਇਹ ਤਾਂ ਸਾਫ਼ ਪਤਾ ਲੱਗ ਰਿਹਾ, ਇਹਦੇ ਵਿੱਚ ਕੋਈ ਔਖਿਆਈ ਨਹੀਂ ਹੈਗੀ, ਇਹਦੇ ਵਿੱਚ ਤਾਂ ਕਲੀਅਰ ਹੈ ਵੀ ਗਲਤੀ ਕਿਹਦੀ ਹੈ ਤੇ ਕਿਹਦੇ ਕਰਕੇ ਇਹ ਸਾਰਾ ਕੁਝ ਹੋਇਆ ਹੈ।
ਹੂੰ ਹੂੰ।
ਹਾਂਜੀ।
ਤੇ ਮੈਂ ਦੇਖ ਰਿਹਾ ਸੀ ਕੋਈ ਵੱਡੇ ਮਿਨਿਸਟਰ ਦਾ ਕੋਈ ਇਟਲੀ ਦੇ ਵਿੱਚੋਂ ਕੋਈ ਇੱਕ ਬਿਆਨ ਵੀ ਇਹਦੇ ਉੱਤੇ ਆਇਆ, ਉਹਦੇ ਬਾਰੇ ਵੀ ਦੱਸੋਗੇ ਜਰਾ?
ਇਹ ਕਿਹੜੇ ਮਿਨਿਸਟਰ ਦਾ ਜੀ ਤੁਸੀਂ ਦੇਖਿਆ ਹੈ?
ਅਹ ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈ, ਪਰ ਮੈਂ ਪੜ੍ਹ ਰਿਹਾ ਸੀਗਾ ਕਿਸੇ ਵੱਡੇ ਮਿਨਿਸਟਰ ਦੇ ਕੋਈ ਹਾਈ ਲੈਵਲ ਕਿਸੇ ਸਰਕਾਰ ਦੇ ਬੰਦੇ ਦਾ ਕੋਈ ਇਹਦੇ ਉੱਤੇ ਬਿਆਨ ਵੀ ਆਇਆ।
ਬਿਆਨ ਜਿਹੜੇ ਹਜੇ ਤੱਕ ਤੇ ਜਿਹੜੇ ਮੈਂ ਸੁਣੇ ਨੇ ਜੀ, ਉਹ ਤਾਂ ਹੱਕ ਵਿੱਚ ਹੀ ਨੇ, ਵੀ ਹਰ ਕੋਈ ਹੱਕ ਵਿੱਚ ਹੀ ਗੱਲ ਕਰ ਰਿਹਾ ਹੈ ਕਿ ਸਤਨਾਮ ਸਿੰਘ ਦੇ ਨਾਲ ਗਲਤ ਹੋਇਆ ਹੈ ਤੇ ਉਹਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ, ਕਿਉਂਕਿ ਇਹ ਮਤਲਬ ਇਹ ਇੱਕ ਕੇਸ ਹੋਇਆ ਹੈ ਜਿਹੜਾ ਬਹੁਤ ਜ਼ਿਆਦਾ ਮਤਲਬ ਅਸੀਂ ਕਹਿ ਰਹੇ ਗੰਭੀਰ, ਬਹੁਤ ਹੀ ਮਾੜਾ ਅਣਮਨੁੱਖਤਾ ਵਾਲੀ ਗੱਲ ਹੋਈ, ਪਰ ਇਹ ਚੀਜ਼ਾਂ ਇੱਥੇ ਬਹੁਤ ਹੁੰਦੀਆਂ ਰਹਿੰਦੀਆਂ ਨੇ, ਕਿਉਂਕਿ ਭਾਈਚਾਰਾ ਪੰਜਾਬੀ ਇੱਥੇ ਕਾਫੀ ਏ ਤੇ ਮਜਬੂਰੀ ਦੇ ਮਾਰੇ ਨੇ ਸਾਰੇ ਜਾਣੇ, ਕੰਮ ਘੱਟ ਮਿਲਦੇ ਨੇ ਤੇ ਪਿੱਛੋਂ ਕਰਜ਼ਾ ਚੁੱਕ ਕੇ ਆਏ ਨੇ ਪਰਿਵਾਰ ਨੇ।
ਹਾਂ। ਹੂੰ। ਹੂੰ। ਜੀ।
ਸੋ ਮਤਲਬ ਕਦੇ ਕਿਸੇ ਦੀ ਕੋਈ ਬਾਂਹ ਤੇ ਸੱਟ ਲੱਗ ਜਾਣੀ, ਹੱਥ ਤੇ ਲੱਗ ਜਾਣੀ, ਏਦਾਂ ਦੇ ਵੀ ਕੇਸ ਹੋਏ ਨੇ ਜੀ ਵੀ ਜੇ ਕੰਮ ਤੇ ਕਰਦੇ ਕਰਦੇ ਬੰਦੇ ਮਤਲਬ ਕਿ ਉਚਾਈ ਤੋਂ ਡਿੱਗ ਜਾਂਦੇ ਨੇ ਥੱਲੇ, ਤੇ ਫਿਰ ਵੀ ਉਹਨਾਂ ਨੂੰ ਹਸਪੀਟਲ ਨਹੀਂ ਲੈ ਕੇ ਗਏ, ਪਰ ਉਹਨਾਂ ਨੂੰ ਉਹਦੇ ਘਰੇ ਛੱਡ ਆਉਂਦੇ ਨੇ।
ਹੂੰ ਹੂੰ ਹੂੰ।
ਤੋ ਮਤਲਬ ਹੋਣਾ ਜਿਹੜਾ ਕੇਸ ਹੋਇਆ ਇਹ ਤਾਂ ਸਾਰੀਆਂ ਹੱਦਾਂ ਹੀ ਪਾਰ ਹੋ ਗਈਆਂ ਨੇ ਤੇ ਇਸ ਲਈ ਹਰ ਕੋਈ ਹੀ ਆਵਾਜ਼ ਉਠਾ ਰਿਹਾ ਹੈ ਤੇ ਸ਼ਾਇਦ ਇਸੇ ਇਸੇ ਕੇਸ ਦੇ ਬਹਾਨੇ ਹੋ ਸਕਦਾ ਹੈ ਕਿ ਬਾਕੀਆਂ ਦੇ ਲਈ ਵੀ ਸੁਧਾਰ ਆ ਜਾਵੇ ਜੀ, ਜੇ ਸਾਰੇ ਰਲ ਮਿਲ ਕੇ ਇਕਜੁੱਟ ਹੋ ਕੇ ਚੱਲੀਏ ਤਾਂ।
ਹੂੰ। ਹਾਂ, ਬਿਲਕੁਲ। ਬਿਲਕੁਲ। ਪੁਲਿਸ ਵੱਲੋਂ ਕੋਈ ਅਰੈਸਟ ਜਾਂ ਫਿਰ ਉਹਨਾਂ ਦਾ ਕੋਈ ਰਿਐਕਸ਼ਨ ਇਹਦੇ ਉੱਤੇ ਆਇਆ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਜਾਂ ਉਹ ਮਾਲਕ ਦੇ ਕੋਲੋਂ ਪੁੱਛਗਿੱਛ ਹੋ ਰਹੀ ਹੈ? ਕਿਉਂਕਿ ਇਹ ਤਾਂ ਮਤਲਬ ਜੇ ਵੱਡਾ ਕੇਸ ਬਣ ਰਿਹਾ ਇਸ ਵੇਲੇ, ਮੈਂ ਦੇਖ ਰਿਹਾ ਇਹਦੀ ਬਹੁਤ ਚਰਚਾ ਹੋ ਰਹੀ ਹੈ। ਸੋ ਇਸ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੈ ਹਜੇ?
ਮਾਲਕ ਦੇ ਨਾਲ ਜਿਹੜਾ ਤੇ ਉਸ ਫਾਰਮ ਦਾ ਜਿਹੜਾ ਮਾਲਕ ਸੀਗਾ ਉਹਦੇ ਨਾਲ ਤੇ ਗੱਲਬਾਤ ਹੋਈ ਹੈ, ਤੇ ਦੇਖੋ ਜੀ ਉਸ ਬੰਦੇ ਨੇ ਤਾਂ ਇਹ ਕਹਿ ਦਿੱਤਾ ਹੈ ਕਿ ਮੈਂ ਤੇ ਸਤਨਾਮ ਸਿੰਘ ਨੂੰ ਕਿਹਾ ਸੀਗਾ ਵੀ ਤੂੰ ਇਸ ਮਸ਼ੀਨ ਤੋਂ, ਇਸ ਟਰੈਕਟਰ ਤੋਂ ਦੂਰ ਰਹਿ, ਤੇ ਸਤਨਾਮ ਸਿੰਘ ਨੇ ਮੇਰੀ ਗੱਲ ਨਹੀਂ ਮੰਨੀ ਹੈਗੀ ਤੇ ਇਹ ਇਹਦੀ ਹੀ ਗਲਤੀ ਹੈ ਜੇ ਇਹਦੇ ਨਾਲ ਇਹ ਐਕਸੀਡੈਂਟ ਹੋਇਆ।
ਹੂੰ। ਹੂੰ।
ਉਹਨੇ ਇੰਨੀ ਗੱਲ ਕਹਿ ਦਿੱਤੀ ਹੈ ਜੀ।
ਹੂੰ।
ਤੇ ਜੋ ਦੱਸਿਆ
ਹਾਂ, ਪਰ ਇਹ ਕੋਈ ਇਹ ਤਾਂ ਇਹ ਤਾਂ ਕੁਝ ਬਣਦਾ ਨਹੀਂ। ਚਲੋ ਐਕਸੀਡੈਂਟ ਹੋ ਜਾਂਦੇ ਨੇ, ਪਰ ਗੱਲ ਤਾਂ ਮੇਨ ਇਹ ਹੁੰਦੀ ਹੈ ਕਿ ਤੁਸੀਂ ਹਸਪਤਾਲ ਲਿਜਾਣ ਦੀ ਬਜਾਏ ਉਹਨੂੰ ਲੈ ਕੇ ਜਾ ਰਹੇ ਹੋ ਉਹਦੇ ਘਰ, ਤੇ ਉਹ ਵੀ ਉਸ ਹਾਲਤ ਦੇ ਵਿੱਚ ਕਿ ਉਹਦੀ ਇੱਕ ਬਾਂਹ ਜਿਹੜੀ ਸਰੀਰ ਦੇ ਨਾਲੋਂ ਵੱਖਰੀ ਹੋਈ ਹੋਈ ਹੈ। ਸੋ ਉਹ ਤੁਸੀਂ ਰੱਖਦੇ ਹੋ ਤੇ ਉੱਥੇ ਛੱਡ ਦਿੰਦੇ ਹੋ। ਤੁਹਾਨੂੰ ਇਹ ਵੀ ਨਹੀਂ ਪਤਾ ਹੈਗਾ ਵੀ ਘਰ ਲਿਜਾਇਆ ਬੰਦਾ ਬਚਦਾ ਹੈ ਕਿ ਹਸਪਤਾਲ ਲਿਜਾਇਆ। ਸੋ ਇਹ ਗਲਤੀ ਤਾਂ ਸਭ ਤੋਂ ਵੱਡੀ ਇਹ ਵੀ ਉਹਦੀ ਹੈਗੀ ਹੈ।
ਇਹ ਤਾਂ ਸਾਫ਼ ਹੀ ਹੈ ਜੀ, ਇਹਦੇ ਵਿੱਚ ਕੋਈ ਕਿੰਨੇ ਵੀ ਬਹਾਨੇਬਾਜ਼ੀਆਂ ਬਣਾਈ ਜਾਵੇ ਆਪਣੇ ਆਪ ਨੂੰ ਸਹੀ ਕਹਿਣ ਦੀ, ਇਹ ਸਾਰਾ ਕੁਝ ਸਾਫ਼ ਹੈ, ਇਹ ਸਾਰਾ ਕੇਸ ਜਿਹੜਾ ਹੈ ਕਲੀਅਰ ਹੈ ਜੀ ਵੀ ਗਲਤ ਹੋਇਆ ਇਹ, ਵੀ ਜੇ ਉਹਨਾਂ ਦੀ ਅਣਗਹਿਲੀ ਦੇ ਕਰਕੇ ਇੱਕ ਬੰਦੇ ਦੀ ਮੌਤ ਹੋ ਗਈ ਹੈ ਜੀ।
ਹੂੰ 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 ਅੱਛਾ, ਕੋਈ ਪ੍ਰੋਟੈਸਟ ਵਗੈਰਾ ਵੀ ਤੁਸੀਂ ਕਰਨ ਜਾ ਰਹੇ ਹੋ ਆਉਂਦੇ ਸਮੇਂ ਦੇ ਵਿੱਚ?
ਤੇ ਇਹ ਤਾਂ ਮਤਲਬ
ਕਿਉਂਕਿ ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿ ਪ੍ਰੋਟੈਸਟ ਕਰਕੇ ਹੀ ਸਰਕਾਰਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਜਾਂਦੀ ਹੈ।
ਹਾਂਜੀ ਹਾਂਜੀ ਜੀ, ਵਰਕਰਸ ਦੀ ਰਾਈਟਸ ਵੱਲੋਂ ਜਿਹੜੀ ਸੰਸਥਾ ਹੈ ਜੀ ਸੀ ਜੀ ਐਲ, ਉਹਦੇ ਵੱਲੋਂ ਸ਼ਨੀਵਾਰ ਨੂੰ ਪ੍ਰੋਟੈਸਟ ਹੋਣਾ ਹੈ ਜੀ ਲਤੀਨਾ ਦੇ ਵਿੱਚ, ਜਿੱਥੇ ਇਹ ਘਟਨਾ ਹੋਈ ਉੱਥੇ ਹੀ ਪ੍ਰੋਟੈਸਟ ਹੋਣ ਜਾ ਰਿਹਾ ਹੈ ਜੀ।
ਹੂੰ
ਤੇ ਉਸ ਤੋਂ ਬਾਅਦ ਇੱਕ ਹੋਰ ਪ੍ਰੋਟੈਸਟ ਜਿਹੜਾ ਸਾਡੀ ਇੰਡੀਅਨ ਜਥੇਬੰਦੀਆਂ ਦੇ ਵੱਲੋਂ, ਪੰਜਾਬੀ ਜਥੇਬੰਦੀਆਂ ਦੇ ਵੱਲੋਂ ਹੋਣਾ ਹੈ ਜੀ, ਉਹ ਪੱਚੀ ਤਰੀਕ ਨੂੰ ਹੋਣ ਜਾ ਰਿਹਾ ਹੈ, ਉਹ ਵੀ ਲਤੀਨਾ ਵਿੱਚ ਹੀ ਹੈ ਜੀ।
ਹੂੰ ਅੱਛਾ ਅੱਛਾ, ਲਤੀਨਾ ਦੇ ਵਿੱਚ ਹੋਣ ਜਾ ਰਿਹਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਸੋ ਸਾਰੇ ਮਤਲਬ ਕਹਿ ਲਓ ਵੀ ਇਕੱਠ ਕਰ ਰਹੇ ਨੇ ਤੇ ਇਸ ਚੀਜ਼ ਦੇ ਉੱਪਰ ਮਤਲਬ ਗੰਭੀਰਤਾ ਦੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਹੂੰ ਅੱਛਾ, ਮੇਰਾ ਆਖਰੀ ਸਵਾਲ ਹੈ ਤੁਹਾਨੂੰ, ਤੁਸੀਂ ਵਿਚਰਦੇ ਹੋ, ਤੁਸੀਂ ਰਾਈਟਸ ਬਾਰੇ ਗੱਲ ਕਰਦੇ ਹੋ ਕਿ ਕੀ ਕੀ ਵਰਕਰਸ ਦੇ ਰਾਈਟ ਹੈਗੇ ਆ। ਅਹ, ਠੀਕ ਹੈ, ਐਕਸੀਡੈਂਟ ਵੀ ਹੋ ਜਾਂਦੇ ਨੇ, ਕੰਮਾਂ ਦੇ ਉੱਤੇ ਵੀ ਹੋ ਜਾਂਦੇ ਆ, ਪਰ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਹੁਣ ਇੱਕ ਕੱਚੇ ਤੌਰ ਤੇ ਕੰਮ ਕਰਨਾ ਜਾਂ ਫਿਰ ਕੰਟਰੈਕਟ ਤੋਂ ਬਿਨਾਂ ਮਾਲਕਾਂ ਵੱਲੋਂ ਕੰਮ ਲਿਆ ਜਾਣਾ, ਫਿਰ ਜਦੋਂ ਇਹੋ ਜਿਹੀਆਂ ਘਟਨਾਵਾਂ ਹੋ ਜਾਣੀਆਂ, ਫਿਰ ਮਾਲਕਾਂ ਦਾ ਜਿਹੜਾ ਇਹ ਵਤੀਰਾ ਹੈਗਾ, ਇਹ ਸਾਰੇ ਨੂੰ ਕਿਵੇਂ ਤੁਸੀਂ ਦੇਖੋਗੇ? ਕਿਹਦਾ ਕਸੂਰ ਜ਼ਿਆਦਾ ਮੰਨਦੇ ਹੋ ਤੁਸੀਂ?
ਦੇਖੋ ਜੀ, ਇਹਦੇ ਵਿੱਚ ਕਸੂਰ ਹੁਣ ਜਿਹੜੇ ਤੇ ਸਾਡੇ ਵੀਰ ਆਉਂਦੇ ਨੇ ਨਾ ਜੀ, ਤੁਹਾਨੂੰ ਪਤਾ ਹੈ ਵੀ ਇੰਡੀਆ ਤੋਂ ਕਰਜ਼ਾ ਲੈ ਕੇ ਆਉਂਦੇ ਨੇ, ਗਰੀਬੀ ਦੇ ਹਾਲਾਤ ਵਿੱਚ ਆਉਂਦੇ ਨੇ, ਤੇ ਇੱਥੇ ਆ ਕੇ ਆਪਣੇ ਵਾਸਤੇ ਤਾਂ ਇਹ ਇੱਕ ਚੰਗਾ ਭਵਿੱਖ ਦੇਖਣ ਵਾਸਤੇ ਹੀ ਆਉਂਦੇ ਨੇ ਨਾ, ਪਰ ਜੋ ਇੱਥੇ ਮੁੜ ਕੇ ਉਹਨਾਂ ਨੂੰ ਹਾਲਾਤ ਮਿਲਦੇ ਨੇ, ਤਿੰਨ ਐਰੋ ਚਾਰ ਐਰੋ ਘੰਟੇ ਤੇ ਕੰਮ ਕਰਨਾ, ਦਿਨ ਵਿੱਚ ਤੇਰਾਂ ਤੇਰਾਂ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਘੰਟੇ ਕੰਮ ਕਰਨੇ, ਤੇ ਇਹ ਮਤਲਬ ਉਹ ਮਜਬੂਰੀ ਵਾਸਤੇ ਹੀ ਕਰਦੇ ਨੇ ਨਾ ਜੀ।
ਹੂੰ
ਤੇ ਪ੍ਰੋਬਲਮ ਹੁਣ ਇਹ ਹੈ ਜੀ ਵੀ ਜਿਹੜੇ ਇਟਾਲੀਅਨ ਮਾਲਕ ਨੇ ਉਹ ਇਸ ਮਜਬੂਰੀ ਦਾ ਫਾਇਦਾ ਉਠਾ ਰਹੇ ਨੇ।
ਬਿਲਕੁਲ ਬਿਲਕੁਲ। ਹੂੰ
ਤੇ ਹੋਰ ਵੀ ਜ਼ਿਆਦਾ ਮਾੜੀ ਗੱਲ ਇਹ ਹੈ ਜੀ ਵੀ ਬਹੁਤ ਆਪਣੇ ਜਿਹੜੇ ਸਾਡੇ ਹੀ ਆਪਣੇ ਭਰਾ ਹੈਗੇ ਨੇ ਇੰਡੀਅਨ, ਕਈ ਪੰਜਾਬੀ, ਉਹ ਵੀ ਕਈ ਵਾਰੀ ਮਾਲਕਾਂ ਦੇ ਨਾਲ ਰਲ ਜਾਂਦੇ ਨੇ ਜੀ।
ਓਕੇ, ਅੱਛਾ।
ਆਪਣੇ ਆਪ ਨੂੰ ਅੱਗੇ ਲਿਜਾਣ ਵਾਸਤੇ ਉਹ ਬਾਕੀ ਜਿਹੜੇ ਆਪਣੇ ਵੀਰ ਨੇ ਪੰਜਾਬੀ, ਉਹਨਾਂ ਦੇ ਵੀ ਹੱਕ ਕਈ ਵਾਰੀ ਮਤਲਬ ਕਿ ਉਹਨਾਂ ਤੱਕ ਪਹੁੰਚਣ ਨਹੀਂ ਦਿੰਦੇ ਹੈਗੇ ਤਾਂ ਕਿ ਉਹ ਆਪ ਅੱਗੇ ਜਾ ਸਕਣ।
ਹੂੰ ਇਹਦੇ ਵਿੱਚ ਮੈਂ ਇਹ ਵੀ ਸੁਣਿਆ, ਜਿਹੜੀ ਬਹੁਤ ਪਿੱਛੇ ਜੇ ਵਾਇਰਲ ਹੋਈਆਂ ਅਹ, ਜਿਹੜੀਆਂ khabra ਇਟਲੀ ਤੋਂ, ਕਿ ਅਹ, ਸਾਡੇ ਲੋਕ, ਜਿਵੇਂ ਤੁਸੀਂ ਕਿਹਾ, ਮੇਰਾ ਧਿਆਨ ਤਾਂ ਚਲੇ ਗਿਆ ਕਿ ਇੰਡੀਆ ਤੋਂ ਬੰਦੇ ਸੱਦਣ ਦੇ ਵਿੱਚ ਮਾਲਕਾਂ ਦੇ ਨਾਲ ਜਿਹੜੇ ਜਿਨ੍ਹਾਂ ਦੇ ਕੰਮਕਾਰ ਹੁੰਦੇ ਉਹਨਾਂ ਨਾਲ ਰਲ ਕੇ ਬੰਦੇ ਸੱਦ ਲੈਂਦੇ ਆ, ਪਰ ਮੁੜ ਕੇ ਉਹਨਾਂ ਨੂੰ ਆ ਕੇ ਅਹ, ਕਹਿ ਦਿੰਦੇ ਆ ਵੀ ਤੁਸੀਂ ਆਪਣੇ ਥਾਂ ਤੇ ਅਸੀਂ ਆਪਣੇ ਥਾਂ, ਕਿਉਂਕਿ ਕੋਈ ਕੰਟਰੈਕਟ ਨਹੀਂ, ਕੋਈ ਉਹਨਾਂ ਦੇ ਨਾਲ ਜਿਹੜੀ ਅਗਲੀ ਸੰਧੀ ਜਿਹੜੀ ਹੋਈ ਹੁੰਦੀ ਹੈ, ਜਿਹੜੀ ਗੱਲ ਐਗਰੀਮੈਂਟ ਹੋਇਆ ਕਿ ਤੁਹਾਨੂੰ ਲਿਜਾਵਾਂਗੇ ਇਟਲੀ, ਉਸ ਤੋਂ ਬਾਅਦ ਤੁਹਾਨੂੰ ਕੰਮ ਮਿਲੂਗਾ ਪੱਕੇ ਤੌਰ ਤੇ।
ਪਰ ਇੱਥੇ ਆਉਂਦਿਆਂ ਸਾਰ ਉਹਨਾਂ ਨੂੰ ਨਾ ਕਰ ਦਿੱਤੀ ਜਾਂਦੀ ਹੈ ਕਿ ਕੋਈ ਕੰਮ ਕਾਰ ਨਹੀਂ, ਅਸੀਂ ਤੁਹਾਨੂੰ ਇੱਥੇ ਪਹੁੰਚਾ ਦਿੱਤਾ ਹੈ, ਤੁਹਾਡਾ ਰਸਤਾ ਉਹ ਜਾਂਦਾ ਤੇ ਸਾਡਾ ਇੱਧਰ ਨੂੰ ਜਾਂਦਾ। ਉਸ ਤੋਂ ਬਾਅਦ ਫਿਰ ਬੰਦੇ ਕੱਚੇ ਹੋ ਜਾਂਦੇ ਆ। ਇਹ ਚੀਜ਼ ਵੀ ਬਹੁਤ ਵੱਡੇ ਪੱਧਰ ਤੇ ਚੱਲਦੀ ਹੈ। ਪੈਸਾ ਫਿਰ ਉਹ ਲੋਕ ਵਿੱਚ ਵਾਲੇ ਜਿਹੜੇ ਵਿਚੋਲੇ ਹੁੰਦੇ ਆ, ਏਜੰਟ ਕਹਿ ਲਓ, ਉਹ ਕਮਾ ਜਾਂਦੇ ਆ, ਪਰ ਬੰਦੇ ਦੀ ਲਾਈਫ ਖਰਾਬ ਹੋ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ, ਅੱਜ ਕੱਲ੍ਹ ਤਾਂ ਇਹ ਟ੍ਰੈਂਡ ਹੀ ਬਣ ਗਿਆ ਹੈ ਜੀ ਵੀ ਮਤਲਬ ਬੰਦਾ ਕੋਈ ਆਪਣਾ ਵੀਰ ਇੰਡੀਆ ਤੋਂ ਕੋਈ ਬਾਰਾਂ, ਤੇਰਾਂ, ਚੌਦਾਂ ਲੱਖ ਦੇ ਕੇ ਤੇ ਉਹ ਇਟਲੀ ਦੇ ਪੇਪਰ ਭਰਵਾਉਂਦੇ ਨੇ ਜੀ, ਤੇ ਇੱਥੇ ਆ ਕੇ ਏਜੰਟ ਫੋਨ ਹੀ ਚੱਕਣਾ ਬੰਦ ਕਰ ਦਿੰਦੇ ਨੇ ਜੀ।
ਹੂੰ
ਰਿਸ਼ਤੇਦਾਰ ਹੀ ਜਿਨ੍ਹਾਂ ਨੇ ਕਿਸੇ ਨੇ ਪੇਪਰ ਭਰਵਾਏ ਹੁੰਦੇ ਨੇ, ਉਹੀ ਫੋਨ ਨਹੀਂ ਚੱਕਦੇ ਹੈਗੇ। ਤੇ ਆਪਣੇ ਅੱਖੀਂ ਮੈਂ ਲੋਕੀ ਰੋਂਦੇ, ਮਤਲਬ ਸਾਡੇ ਕੋਲ ਆ ਕੇ ਆਪਣੀ ਕਹਾਣੀ ਦੱਸਦੇ ਨੇ ਕੀ ਕੀ ਹੋਇਆ, ਵੀ ਦੱਸਦੇ ਨੇ ਵੀ ਇਵੇਂ ਸਾਡੇ ਨਾਲ ਹੋਇਆ ਹੈ।
ਬਿਲਕੁਲ।
ਤੇ ਇਹ ਤਾਂ ਬਸ ਆਪਣੇ ਬੰਦੇ ਆਪਣੇ ਫਾਇਦੇ ਵਿੱਚ ਨੇ ਜੀ, ਵੀ ਉਹ ਕਮਾਈ ਕਰ ਰਹੇ ਨੇ ਤੇ ਬਸ ਬੰਦੇ ਨੂੰ ਇੱਥੇ ਪਹੁੰਚਾ ਦਿੱਤਾ, ਉਸ ਤੋਂ ਬਾਅਦ ਫੋਨ ਵੀ ਨਹੀਂ ਚੱਕਦੇ ਹੈਗੇ ਜੀ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਸੋ ਇਹ ਸਾਡੀ ਸਾਡੀ ਆਪਣੀ ਗਲਤੀ ਹੈ, ਜਦ ਅਸੀਂ ਆਪਣੇ ਲੋਕਾਂ ਨਾਲ ਨਹੀਂ ਖੜਾਂਗੇ ਤੇ ਫਿਰ ਅਸੀਂ ਇਟਾਲੀਅਨਾਂ ਕੋਲੋਂ ਕੀ ਅਸੀਂ ਉਮੀਦ ਕਰੀਏ ਵੀ ਉਹ ਸਾਡੇ ਹੱਕਾਂ ਦੀ ਗੱਲ ਕਰਨ।
ਹੂੰ ਹੂੰ ਜੀ ਬਿਲਕੁਲ ਬਿਲਕੁਲ, ਵਾਕਈ ਇਹ ਗੱਲ ਤਾਂ ਹੈ। ਇਹਦੇ ਉੱਤੇ ਵੀ ਜਿਹੜਾ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਸੋ ਪੱਚੀ ਤਰੀਕ ਨੂੰ ਲਤੀਨਾ ਦੇ ਵਿੱਚ, ਜੋ ਰੋਮ ਦੇ ਵਿੱਚ ਪੈਣ ਵਾਲਾ ਜਿਹੜਾ ਇਲਾਕਾ ਹੈਗਾ, ਸੋ ਉੱਥੇ ਪ੍ਰੋਟੈਸਟ ਹੋਣ ਜਾ ਰਿਹਾ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਤੁਸੀਂ ਪਹੁੰਚੋ ਤਾਂ ਕਿ ਦੂਜਿਆਂ ਦੇ ਨਾਲ, ਕਿਸੇ ਹੋਰ ਦੇ ਨਾਲ ਵੀ ਧੱਕਾ ਨਾ ਹੋਵੇ। ਨਵਨਪ੍ਰੀਤ ਜੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਤੁਸੀਂ ਸਾਡੇ ਨਾਲ ਜੁੜੇ ਹੋ, ਤੇ ਜੇ ਕੋਈ ਆਉਂਦੇ ਦਿਨਾਂ ਦੇ ਵਿੱਚ ਇਹਦੇ ਉੱਤੇ ਅਪਡੇਟ ਆਉਂਦੀ ਹੈ ਤੇ ਅਸੀਂ ਫਿਰ ਤੁਹਾਡੇ ਵੱਲ ਰੁਖ ਕਰਾਂਗੇ।
ਬਿਲਕੁਲ ਜੀ, ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।